ਆ ਗਿਆ। ਅੱਜ ਸਾਡੀ ਉਹ ਗੋਰੀ ਸਰਕਾਰ ਸੀ ਤੇ ਇਹ ਕਾਲੀ ਸਰਕਾਰ ਸਾਡੇ ਨਾਲ ਅੱਜ ਧੱਕਾ ਕਰ ਰਹੀ ਹੈ। ਸੋ ਸਾਨੂੰ ਅੱਜ ਫਿਰ ਚਾਚਾ ਅਜੀਤ ਸਿੰਘ ਨੇ ਜਦੋਂ ਲਾਗੂ ਨਹੀਂ ਹੋਣ ਦਿੱਤੇ ਤੇ ਸਾਨੂੰ ਵੀ ਅੱਜ ਉਹਨਾਂ ਦੀ ਸੋਚ ਦੇ ਉੱਤੇ ਪੂਰਾ ਪਹਿਰਾ ਦੇਣਾ ਚਾਹੀਦਾ। ਮੈਂ ਇਹ ਦੋ ਗੱਲਾਂ ਲਿਖੀਆਂ ਸੀ ਇਹ ਕਾਲੀ ਸਰਕਾਰ ਵਾਸਤੇ ਵੀ ਦੇਸ਼ ਧਰੋਹ ਦਾ ਪਰਚਾ ਇਹਦੇ ਉੱਤੇ ਕਿਉਂ ਨਹੀਂ ਕਰਦਾ ਕੋਈ, ਭਗਤ ਸਿੰਘ ਵਾਂਗੂ ਬੰਬ ਮਾਰ ਕੇ ਹੁਣ ਕਾਹਤੋਂ ਨਹੀਂ ਮਰਦਾ ਕੋਈ। ਇਸ ਬੰਦੇ ਨੇ ਦੇਸ਼ ਤਿਰੰਗਾ ਦਾਅ ਦੇ ਉੱਤੇ ਲਾ ਦਿੱਤਾ, 26 ਜਨਵਰੀ ਨੂੰ ਦੇਖਿਆ ਤੁਸੀਂ, ਇਸ ਬੰਦੇ ਨੇ ਦੇਸ਼ ਤਿਰੰਗਾ ਦਾਅ ਦੇ ਉੱਤੇ ਲਾ ਦਿੱਤਾ, ਚੌਂਕੀਦਾਰ ਚਾਏ ਵਾਲੇ ਫਕੀਰ ਨੇ ਦੇਸ਼ ਫਕੀਰ ਬਣਾ ਦਿੱਤਾ। ਸੋ ਇਹ ਗੱਲਾਂ ਅਸੀਂ
ਤੁਸੀਂ ਗੋਦੀ ਮੀਡੀਆ ਨੂੰ ਲੈ ਕੇ ਵੀ ਇੱਕ ਚਰਚਾ ਕਰ ਰਹੇ ਸੀ, ਮੈਂ ਸੁਣ ਰਿਹਾ ਸੀ।
ਗੋਦੀ ਮੀਡੀਆ ਦਾ ਅਸੀਂ ਉਹ ਗੀਤ ਹੈਗਾ ਮੇਰਾ ਰਿਕਾਰਡ ਹੋਇਆ, ਰਿਲੀਜ਼ ਹੋਇਆ ਹੋਇਆ ਗਾਣਾ, ਉਹ ਕਹਿੰਦਾ ਹੋ ਗੁਰਾਂ ਤੋਂ ਸਬਕ ਅਸੀਂ ਲੈਣਾ ਸਿੱਖਿਆ, ਪਤਾ ਨਹੀਂ ਕਰਮਾਂ 'ਚ ਕੀ ਕੀ ਲਿਖਿਆ, ਸਹੀ ਅਤੇ ਸੱਚ ਦੀ ਵੀ ਹੋ ਗਈ ਏਕਤਾ, ਗੋਦੀ ਮੀਡੀਆ ਵੀ ਲੋਕਾਂ ਨੇ ਛੇਕਤਾ, ਪਰਖਾਂ ਬਥੇਰੀਆਂ ਤੂੰ ਕਰ ਲਈਆਂ ਨੇ, ਇਹ ਜੰਗ ਇੱਕ ਦਿਨ ਤੂੰ ਜ਼ਰੂਰ ਹਾਰੇਗੀ। ਗਿਣੇ ਨਾ ਟਰੈਕਟਰ ਜਾਣੇ ਦਿੱਲੀਏ, ਗਿਣਤੀ ਕਿਸਾਨਾਂ ਦੀ ਤੂੰ ਕਿੱਥੋਂ ਕਰੇਂਗੀ। ਗਿਣੇ ਨਾ ਟਰੈਕਟਰ ਜਾਣੇ ਦਿੱਲੀਏ, ਗਿਣਤੀ ਕਿਸਾਨਾਂ ਦੀ ਤੂੰ ਕਿੱਥੋਂ ਕਰੇਂਗੀ।
ਉਸ ਨੇ ਅੱਛਾ ਲਾਈਨਾਂ ਲਿਖੀਆਂ ਨੇ। ਗੋਦੀ ਮੀਡੀਆ ਦੀ ਗੱਲ ਕਰੀਏ, ਜੋ ਰੋਲ ਅਦਾ ਕੀਤਾ ਇਸ ਸਮੇਂ, ਜੋ ਪਿਛਲੇ 3 ਮਹੀਨੇ ਤੋਂ ਆਪਾਂ ਦੇਖ ਰਹੇ ਹਾਂ ਕਿਸਾਨ ਉਹ ਬਾਰਡਰ ਤੇ ਜਾ ਕੇ ਬੈਠੇ ਨੇ ਦਿੱਲੀ ਦੇ, ਕੀ ਲੱਗਦਾ ਵੀ ਇਹ ਰੋਲ ਪਲੇ ਕਰਨਾ ਜੋ ਚੀਜ਼ ਨਹੀਂ ਹੋਣੀ ਚਾਹੀਦੀ ਸੀ ਉਹ ਵੀ ਉਹਨਾਂ ਨੇ ਦਿਖਾਈਆਂ ਨੇ, ਜੋ ਚੀਜ਼ਾਂ
ਨਹੀਂ ਹੋਣੀ ਚਾਹੀਦੀ। ਮੀਡੀਆ ਦੇ ਉੱਤੇ ਲੋਕ ਬਲੀਵ ਕਰਦੇ ਸੀ ਬਹੁਤ ਜ਼ਿਆਦਾ ਕਿ ਜਿਹੜੇ ਚੈਨਲ ਹੁੰਦੇ ਆ ਇਹ ਸੱਚੀਆਂ ਸੱਚੀਆਂ ਖਰੀਆਂ ਖਬਰਾਂ ਦਿੰਦੇ ਹੁੰਦੇ, ਪਰ ਇਹ ਅੱਜ ਅਸੀਂ ਦੇਖ ਰਹੇ ਹਾਂ, ਸਾਡੇ ਜਿਹੜਾ ਆਉਣ ਵਾਲੀ ਜਨਰੇਸ਼ਨ ਆ ਉਹ ਦੇਖ ਰਹੀ ਹੈ, ਇਹਨਾਂ ਉੱਤੇ ਲੱਖ ਲਾਹਨਤ ਹੈ ਜਿਹੜੀ ਗੋਦੀ ਮੀਡੀਆ, ਲੱਖ ਲਾਹਨਤ ਹੈ ਕਿ ਉਹ ਵਿਕੀ ਹੋਈ ਹੈ, ਇਹ ਪੈਸੇ ਦੇ ਉੱਤੇ ਕੰਮ ਕਰਦੀ ਹੈ, ਇਹ ਦੋ ਬੰਦਿਆਂ ਦੇ ਹੱਥੋਂ ਵਿਕੀ ਹੋਈ ਹੈ ਔਰ ਇਹਨਾਂ ਨੇ ਸਾਡੇ ਦੇਸ਼ ਨੂੰ ਮਿੱਟੀ 'ਚ ਮਿਲਾਤਾ। ਉਹ ਅਸੀਂ ਦੇਖਦੇ ਹਾਂ ਕਿ 26 ਜਨਵਰੀ ਨੂੰ ਸਰਕਾਰ ਆਪੇ ਹੀ ਸਾਡੇ ਲੋਕਾਂ ਨੂੰ ਉੱਥੇ ਲੈ ਕੇ ਜਾਂਦੀ ਹੈ ਸਰਦਾਰਾਂ ਨਾਲ, ਮਤਲਬ ਜਿਹੜੀ ਅੱਜ ਦੀ ਪਗੜੀ ਸੰਭਾਲ ਦਾ ਮੁੱਦਾ ਰੱਖਿਆ ਹੈ, ਸਰਦਾਰਾਂ ਨਾਲ ਸਰਕਾਰ ਸਹੀ ਨਹੀਂ ਕਰ ਰਹੀ ਪਹਿਲਾਂ ਤੋਂ ਹੀ। ਸੋ ਸਾਨੂੰ ਆਪਣੀ ਪੱਗ ਆਪ ਸੰਭਾਲਣੀ ਪਊਗੀ ਔਰ ਸਾਨੂੰ ਸੰਭਾਲਣੀ ਚਾਹੀਦੀ ਹੈ, ਕਿਉਂਕਿ ਪੰਜਾਬੀਆਂ ਦੇ ਖੂਨ ਵਿੱਚ ਹੈ ਇਹ ਸਾਡੀ ਪੱਗ ਔਰ ਸਾਡੀ ਅਣਖ, ਇਹ ਪੰਜਾਬੀਆਂ ਦਾ ਖੂਨ ਹੈ।
ਪਗੜੀ ਸੰਭਾਲ ਜੱਟਾਂ ਲੈ ਕੇ 9 ਮਹੀਨੇ ਮੂਵਮੈਂਟ ਚੱਲੀ ਸੀ 1907 ਵਿੱਚ, ਅਜੀਤ ਸਿੰਘ ਜੀ ਨੇ ਸ਼ੁਰੂ ਕੀਤੀ ਸੀ ਇਹ ਮੂਵਮੈਂਟ। ਉਸ ਸਮੇਂ ਬੜੇ ਅਲੱਗ-ਅਲੱਗ ਤਰੀਕੇ ਨਾਲ ਅੰਗਰੇਜ਼ ਦੀ ਹਕੂਮਤ ਸਰਕਾਰ ਮੌਜੂਦ ਸੀ, ਅਲੱਗ-ਅਲੱਗ ਤਰੀਕੇ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਸਮੇਂ ਵੀ ਨਹੀਂ ਟੁੱਟੇ ਸੀ।
ਹਾਂਜੀ,
ਹੁਣ 3 ਮਹੀਨੇ ਹੋਏ ਨੇ ਗਏ ਨੂੰ, ਲੱਗਦਾ ਕਿ ਕਿਸਾਨ ਟੁੱਟ ਜਾਣਗੇ?
ਨਹੀਂ ਟੁੱਟਦੇ ਜੀ, ਕਿਸਾਨ ਟੁੱਟਣ ਵਾਲੀ ਕੌਮ ਨਹੀਂ ਹੈ। ਇਹ ਤਾਂ ਪੋਹ ਦੀਆਂ ਰਾਤਾਂ ਵਿੱਚ ਸੱਪਾਂ ਦੀ ਸਿਰੀਆਂ ਮਿੱਧਦੇ, ਇਹ ਕੌਣ ਡਰਾਉਂਦਾ ਹੈ? ਕਿਸਾਨਾਂ ਨੂੰ ਕੌਣ ਡਰਾ ਲੂਗਾ? ਇਹ ਕਿੱਥੇ ਭੱਜਣ ਵਾਲੇ ਆ? ਇਹ ਤਾਂ ਨਾ ਕੋਈ ਸਾਜ਼ਿਸ਼ਾਂ ਲੱਭ ਲੱਭ ਕੇ ਦੇਖ ਰਹੇ, ਲੰਬਾ ਸੰਘਰਸ਼ ਕਿਉਂ ਚਲਾ ਰਹੇ ਆ ਕਿ ਸਾਜ਼ਿਸ਼ਾਂ ਕਰ ਰਹੇ ਆ ਕਿ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕੋਈ ਪੁਆਇੰਟ ਤੇ ਇਹ ਫਸ ਜਾਣ ਸਾਡੇ ਕੋਲ। ਪਰ ਕਿਸਾਨ ਸਾਡੇ ਬੜੇ ਸਮਝਦਾਰ ਹੈ, ਜਿਹੜੇ ਲੀਡਰ ਸਾਡੇ ਬੜੇ ਸਿਆਣੇ ਹੈ, ਉਹ ਇਸ ਤਰ੍ਹਾਂ ਦੀ ਗਲਤੀ ਕੋਈ ਨਹੀਂ ਕਰ ਰਹੇ। ਜਿਹੜੀ ਸਾਡੀ ਨੌਜਵਾਨਾਂ ਨੇ ਵੀ ਕੀਤੀ ਹੈ ਗਲਤੀ 26 ਜਨਵਰੀ ਨੂੰ, ਉਹ ਨੌਜਵਾਨਾਂ ਨੇ ਖੁਦ ਨਹੀਂ ਕੀਤੀ, ਉਹਨਾਂ ਨੂੰ ਰਸਤੇ ਗਲਤ ਪਾਇਆ ਗਿਆ, ਤਾਂ ਇਹ ਸਾਰਾ ਕੁਝ ਵਾਪਰਿਆ।
ਹੁਣ ਆਪਾਂ ਜਿਸ ਨਾਲ ਹੁਣ ਆਮ ਗੱਲਾਂ ਹੁੰਦੀਆਂ ਨੇ, ਚਰਚਾ ਵੀ ਆਮ ਚੱਲਦੀ ਹੈ ਕਿ ਉਮਰ ਹਟਾ ਦਿੱਤਾ ਗਿਆ ਕਿ ਕਿਸਾਨ ਜੋ ਨੇ ਵਾਪਸ ਆ ਗਏ ਨੇ, ਘਟ ਗਏ ਨੇ। ਇਹ ਵੀ ਗੋਦੀ ਮੀਡੀਆ ਵੱਲੋਂ ਕਿਤੇ ਨਾ ਕਿਤੇ ਕੀਤਾ ਗਿਆ। ਫਿਰ ਤੁਹਾਨੂੰ ਲੱਗਦਾ ਕਿ ਇਸ ਸਮੇਂ ਕਿਸੇ ਵੀ ਵੱਲੋਂ ਦੁਖੀ ਨਹੀਂ ਹੋਣਾ ਚਾਹੀਦਾ? ਕਿਉਂਕਿ 9 ਮਹੀਨੇ ਮੂਵਮੈਂਟ 'ਚ ਬੜਾ ਕੁਝ ਹੋਇਆ ਸੀ, ਸਰਕਾਰਾਂ ਨੇ ਬੜੀ ਕੋਸ਼ਿਸ਼ ਕੀਤੀ, ਬੜੇ ਉਸ ਸਮੇਂ ਅਫਵਾਹਾਂ ਵੀ ਫੈਲਾਈਆਂ ਕਿ ਟੁੱਟ ਗਏ ਮੂਵਮੈਂਟ, ਪਰ ਉਹ ਚੱਲਦੀ ਰਹੀ 9 ਮਹੀਨੇ। ਲੱਗਦਾ ਕਿ ਕਿਸਾਨ ਨੂੰ ਕਿਸੇ ਅਫਵਾਹ ਵੱਲ ਧਿਆਨ ਨਹੀਂ ਦੇਣਾ ਚਾਹੀਦਾ, ਜੇ ਡਟੇ ਨੇ ਡਟੇ ਰਹਿਣਾ ਚਾਹੀਦਾ।
ਹਾਂਜੀ, ਮੇਰੀ ਸਾਰੇ ਭਰਾਵਾਂ ਨੂੰ ਇੱਕੋ ਬੇਨਤੀ ਹੈ ਕਿ ਤੁਸੀਂ ਇਹਨਾਂ ਜਿਹੜੀਆਂ ਅਫਵਾਹਾਂ ਹੈਗੀਆਂ ਗੋਦੀ ਮੀਡੀਆ ਦੀਆਂ, ਇਹਨਾਂ ਦੇ ਵਿੱਚ ਨਹੀਂ ਆਉਣਾ, ਕਿਉਂਕਿ ਕਿਸਾਨ ਪਿੱਛੇ ਮੁੜਨ ਵਾਲੇ ਨਹੀਂ ਹੈ। ਜੇ ਲਾਸਟ ਵਿੱਚ ਇੱਕ ਵੀ ਕਿਸਾਨ ਰਹਿ ਗਿਆ ਤਾਂ ਵੀ ਤੁਸੀਂ ਇਹ ਸੋਚ ਲਓ ਵੀ ਮਰ ਜੂਗਾ, ਪਿੱਛੇ ਨਹੀਂ ਮੁੜੂਗਾ। ਕਿਸਾਨਾਂ ਵਿੱਚ ਬਹੁਤ ਮਤਲਬ ਜਜ਼ਬਾ ਹੈ ਇਸ ਚੀਜ਼ ਦਾ, ਜਨੂਨ ਲੈ ਕੇ ਚੱਲੇ ਹੋਏ ਆ, ਜੋਸ਼ ਹੌਸਲਾ ਉਹਨਾਂ ਦੇ ਵਿੱਚ ਬਹੁਤ ਹੈ। ਬਾਕੀ ਸਪੋਰਟ ਤੁਹਾਡੇ ਵਾਲੇ ਭਰਾਵਾਂ ਦੀ ਬਹੁਤ ਹੈ, ਤੁਹਾਡੇ ਵਰਗੇ ਮੀਡੀਆ ਵਾਲੇ ਵੀ ਹੈ ਜਿਹੜੇ ਚੰਗੀ ਸੋਚ ਰੱਖਦੇ ਆ, ਚੰਗੀਆਂ ਗੱਲਾਂ ਪੇਸ਼ ਕਰਦੇ ਲੋਕਾਂ ਵਿੱਚ। ਕਿਸਾਨ ਪਿੱਛੇ ਨਹੀਂ ਮੁੜਦੇ, ਉੱਥੇ ਹਾਲੇ ਵੀ ਉਸ ਤਰ੍ਹਾਂ ਹੀ ਰੌਣਕਾਂ ਲੱਗੀਆਂ ਹੋਈਆਂ, ਉੱਥੇ ਕੋਈ ਪਿੱਛੇ ਵਾਪਸ ਵਾਲੀ ਆਉਣ। ਉਹ 26 ਜਨਵਰੀ ਨੂੰ ਜਿਹੜੇ ਸਪੈਸ਼ਲ ਗਏ ਸੀ ਉਹ ਵਾਪਸ ਆਏ ਸੀ ਤੇ ਮੀਡੀਆ ਨੇ ਉਹ ਚੱਕ ਕੇ ਦਿਖਾਤਾ ਸੀ ਕਿ ਪਿੱਛੇ ਜਾ ਰਹੇ ਆ, ਐਦਾਂ ਦੀ ਕੋਈ ਗੱਲ ਨਹੀਂ।
ਪਗੜੀ ਸੰਭਾਲ ਜੱਟਾ ਲੈ ਕੇ ਜੋ ਕਨਸੈਪਟ ਸੀ, ਆਪਾਂ ਦੇਖਦੇ ਹਾਂ ਕਿ ਕਾਫੀ ਲੰਮਾ ਸਮੇਂ ਤੋਂ ਚੱਲਦਾ ਆਇਆ, ਹੁਣ ਵੀ ਲੋਕੀ ਯਾਦ ਕਰਦੇ ਨੇ। ਅੱਜ ਤੁਸੀਂ ਵੀ ਯਾਦ ਕਰ ਰਹੇ ਹੋ, ਕਾਫੀ ਲੋਕ ਇਕੱਠੇ ਹੋਏ ਨੇ, ਕੇਸਰੀ ਪੱਗਾਂ ਬੰਨੀਆਂ ਹੋਈਆਂ ਨੇ। ਜਦੋਂ ਕੇਸ ਪਗੜੀ ਸੰਭਾਲ ਜੱਟਾਂ ਦੀ ਮੂਵਮੈਂਟ ਚੱਲਦੀ ਹੈ, ਆਪਾਂ ਪਹਿਲਾਂ ਵੀ ਦੇਖਦੇ ਹਾਂ ਕਿ ਸਰਕਾਰਾਂ ਕਿਤੇ ਨਾ ਕਿਤੇ ਨੁਕਤਾਚੀਨੀ ਕਰਦੀ ਹੈ ਜਾਂ ਪ੍ਰੋਟੈਸਟ ਹੋਣ ਨਹੀਂ ਦਿੰਦੀ। ਪ੍ਰੋਟੈਸਟ ਆਪਣਾ ਅਧਿਕਾਰ ਹੈ। ਫਿਰ ਸਰਕਾਰਾਂ ਨੂੰ ਲੱਗਦਾ ਕਿਤੇ ਨਾ ਕਿਤੇ ਖਲਬਲੀ ਮਚੀ ਹੋਈ ਹੈ, ਕਿਉਂਕਿ ਹੁਣ ਵੀ ਕਹਿ ਰਹੀ ਹੈ ਕਿ ਭੀੜ, ਤੋਮਰ ਸਾਹਿਬ ਦਾ ਬਿਆਨ ਵੀ ਆਇਆ ਕਿ ਭੀੜ ਇਕੱਠੀ ਹੋਣ ਦੇ ਨਾਲ ਬਿੱਲ ਰੱਦ ਨਹੀਂ ਹੋ ਜਾਂਦੇ। ਜਦੋਂ ਰੈਲੀਆਂ ਵਿੱਚ ਲੋਕੀ ਇਕੱਠੀ ਕਰਦੇ ਨੇ, ਉਦੋਂ ਵੋਟ ਵੀ ਉਹਨਾਂ ਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਐਦਾਂ ਦੀ ਕੋਈ ਗੱਲ ਨਹੀਂ। ਸਰਕਾਰ ਨੇ ਤਾਂ ਬਹੁਤ ਹੱਥਕੰਡੇ ਅਪਣਾਉਣੇ ਆ ਜੀ, ਸਰਕਾਰ ਦੀਆਂ ਚਾਲਾਂ ਵਿੱਚ ਅਸੀਂ ਨਹੀਂ ਆਉਣਾ। ਸਾਨੂੰ ਆਪਣਾ ਜਿਹੜਾ ਮੁੱਦਾ ਅਸੀਂ ਲੈ ਕੇ ਚੱਲੇ ਹੋਏ ਆ, ਅਸੀਂ ਇਹ ਤਿੰਨੋਂ ਕਾਲੇ ਬਿੱਲ ਕਾਨੂੰਨ ਵਾਪਸ ਕਰਵਾ ਕੇ ਅਸੀਂ ਫੇਰ ਹੀ ਵਾਪਸ ਆਣਾ। ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਜਿੰਨਾ ਵੱਧ ਤੇ ਵੱਧ ਅਸੀਂ ਦਿੱਲੀ ਬਾਰਡਰਾਂ ਤੇ ਜਾ ਸਕਦੇ ਹਾਂ, ਸਾਨੂੰ ਜਾਣਾ ਚਾਹੀਦਾ ਹੈ ਤੇ ਸਰਕਾਰ ਨਾਲ ਮੱਥਾ ਲਾਉਣਾ ਚਾਹੀਦਾ ਹੈ।
ਇੱਕੋ ਹੀ ਗੱਲ ਹੈ ਕਿ ਤਿੰਨ ਕਾਨੂੰਨ।